ਪੰਜਾਬ ਦੇ ਸਾਬਕਾ ਡਿਪਟੀ ਸੀ.ਐਮ Sukhbir Singh Badal ਅਤੇ Harsimrat Kaur Badal Shri Harmandir Sahib ਵਿਖੇ ਨਤਮਸਤਕ ਹੋਏ। ਉਹਨਾਂ ਵੱਲੋਂ ਸ੍ਰੀ ਦਰਬਾਰ ਸਾਹਿਬ 'ਚ ਸ੍ਰੀ ਅਖੰਡ ਪਾਠ ਸਾਹਿਬ ਰਖਵਾਏ ਗਏ ਸਨ, ਜਿਨ੍ਹਾਂ ਦੇ ਭੋਗ ਦੌਰਾਨ ਉਹਨਾਂ ਪਰਿਵਾਰ ਸਮੇਤ ਹਾਜ਼ਰੀ ਭਰੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਹੋਇਆਂ ਕਿਹਾ ਕਿ Congress ਨੂੰ ਲੱਗਦਾ ਹੈ ਕਿ ਇਹ ਉਹਨਾਂ ਦੀ ਆਖਰੀ ਸਿਆਸਤ ਹੈ ਅਤੇ ਹੁਣ ਖਜ਼ਾਨਾ ਖਾਲੀ ਹੋਣ ਦਾ ਬਹਾਨਾ ਲਗਾ ਕੇ ਲੋਕਾਂ ਨਾਲ ਕੀਤੇ ਵਾਅਦਿਆਂ ਤੋਂ ਮੁੱਕਰ ਰਹੇ ਨੇ।
ਪੂਰੇ ਪੰਜਾਬ ਜਿੱਥੇ ਇੱਟ ਲੱਗੀ ਸੀ ਉੱਥੇ ਹੀ ਰਹਿ ਗਈ, ਲੋਕੀ ਚੱਕ ਕੇ ਜਾਂ ਸਰਕਾਰ ਚੱਕ ਕੇ ਲੈ ਗਈ। ਐਂ ਲੱਗਦਾ ਜਿਵੇਂ ਆ ਜਿਹੜੀ Congress ਸਰਕਾਰ ਹੈ, ਜਨਤਾ ਨਾਲ ਦੁਸ਼ਮਣੀ ਕੱਢ ਰਹੀ ਹੈ। ਜਨਤਾ ਨੂੰ ਖੁਸ਼ ਕਰਨ ਦੀ ਬਜਾਏ, ਕਿਉਂਕਿ ਉਹਨਾਂ ਨੇ ਜਨਤਾ ਨੇ ਉਹਨਾਂ ਦੇ ਵਿਸ਼ਵਾਸ ਰੱਖ ਕੇ ਉਹਨਾਂ ਨੇ ਸਰਕਾਰ ਬਣਾਈ ਹੈ, ਉਹ ਤਾਂ ਐਂ ਲੱਗੀ ਹੈ ਜਿਵੇਂ ਕੋਈ ਖੁੰਦਕ ਨਾਲ ਕਿ ਦੁਸ਼ਮਣੀ ਕੱਢਣੀ ਹੁੰਦੀ ਹੈ। ਨਾ ਲਾਅ ਐਂਡ ਆਰਡਰ ਇੱਥੇ ਹੈਗਾ ਪੰਜਾਬ 'ਚ। ਰੋਜ਼ ਅਕਾਲੀ ਵਰਕਰਾਂ ਤੇ ਦੂਜਿਆਂ ਨੂੰ ਕਤਲ ਕਰੀ ਜਾਂਦੇ ਕਾਂਗਰਸੀ। ਕਰਜ਼ਾ ਮਾਫ ਕਰਾਂਗੇ, ਵੋਟਾਂ ਲੈ ਲੀਆਂ, ਫਾਰਮ ਭਰਾ ਲਏ, ਮੁੱਕਰ ਗਏ। ਫਿਰ ਕਹਿੰਦੇ ਸੀ ਅਸੀਂ ਪੱਚੀ ਸੌ ਪੈਨਸ਼ਨ ਕਰ ਦਾਂਗੇ, ਹੁਣ ਕਹਿੰਦੇ ਅਸੀਂ ਪੰਜ ਸੌ ਤੋਂ ਵਧਾਉਣੀ ਨਹੀਂ। ਫਿਰ ਕਹਿੰਦੇ ਘਰ ਘਰ ਨੌਕਰੀ ਦੇਵਾਂਗੇ, ਹੁਣ ਉਹ ਵੀ ਭੱਜ ਗਏ।
Harsimrat Kaur Badal ਨੇ ਵੀ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਆਮ ਜਨਤਾ ਨੇ ਦਿੱਲੀ 'ਚ ਹੋਈਆਂ ਐਮਸੀਡੀ ਚੋਣਾਂ 'ਚ ਆਪ ਦਾ ਸਫਾਇਆ ਕਰ ਦਿੱਤਾ ਹੈ।
ਵਿੱਚ ਕੋਈ ਸ਼ੱਕ ਨਹੀਂ ਕਿ ਦਿੱਲੀ ਵਿੱਚ ਵੀ ਆਮ ਆਦਮੀ ਨੂੰ Congress ਨੇ ਪੈਦਾ ਕੀਤਾ ਸੀ ਕਿ ਦਿੱਲੀ ਵਿੱਚ ਭਾਜਪਾ ਦੀ ਸਰਕਾਰ ਨਾ ਬਣੇ, ਤੇ ਜਿਹੜਾ ਕੇਜਰੀਵਾਲ ਕਹਿੰਦਾ ਸੀ ਸ਼ੀਲਾ ਦੀਕਸ਼ਿਤ ਨੂੰ ਅੰਦਰ ਕਰਾਂਗਾ, ਉਹ ਸੀ Congress ਦੀ ਸਪੋਰਟ ਲੈ ਕੇ ਇੰਨੀ ਵੱਡੀ ਉਹਨੇ ਉੱਥੇ ਸਰਕਾਰ ਬਣਾਈ। ਤੇ ਅੱਜ ਜਦ ਬੇਨਕਾਬ ਹੋ ਗਿਆ, ਪੰਜਾਬ ਦੀ ਜਨਤਾ ਨੇ ਪਹਿਚਾਨ ਲਿਆ, ਅਕਾਲੀ ਦਲ ਨੇ ਇਹਨਾਂ ਦੀ ਨੀਤੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਏ, ਬੇਨਕਾਬ ਪੰਜਾਬ 'ਚ ਹੋਇਆ, ਪੰਜਾਬ ਦੇ ਲੋਕਾਂ ਨੇ ਇਹਦਾ ਭੋਗ ਪਾ ਕੇ ਦਿੱਲੀ ਵਾਪਸ ਭੇਜਤਾ। ਤੇ ਹੁਣ ਦਿੱਲੀ ਦੇ ਲੋਕਾਂ ਨੇ ਵੀ ਕੇਜਰੀਵਾਲ ਨੂੰ ਪਹਿਚਾਨ ਲਿਆ ਹੈਗਾ ਤੇ ਦਿੱਲੀ ਵਿੱਚ ਵੀ ਉਹਦਾ ਸਫਾਇਆ ਐਮਸੀਡੀ ਇਲੈਕਸ਼ਨ 'ਚ ਹੋ ਗਿਆ, ਤੇ ਹੁਣ ਇੱਕੀ ਜਿਹੜੇ ਹੋਰ ਐਮਐਲਏ ਹੋਣੇ ਉਹਦੇ ਵਿੱਚ ਵੀ ਭੋਗ ਪੈ ਜਾਊਗਾ। ਸੋ ਇਹ ਜਿਹੜੀ ਪਾਰਟੀਆਂ ਉੱਭਰ ਕੇ ਆਉਂਦੀਆਂ ਨੇ, ਇਕੱਲੀ ਰਾਜਨੀਤਿਕ ਫਾਇਦਾ ਲੈਣ ਵਾਸਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ, ਉਹ ਭਾਵੇਂ Congress ਹੋਏ ਭਾਵੇਂ ਆਮ ਆਦਮੀ ਹੋਏ, ਇੱਕੋ ਬਰਾਬਰ ਦੇ ਹੈਗੇ। ਇੱਕ ਦਾ ਤੁਸੀਂ ਕੇਜਰੀਵਾਲ ਦਾ ਕੰਮ ਦੇਖ ਲਿਆ, ਹੁਣ ਪੰਜਾਬ 'ਚ ਤੁਸੀਂ ਕੈਪਟਨ ਸਾਹਿਬ ਦਾ ਵੀ ਕੰਮ ਦੇਖ ਲਿਆ।
ਇਸ ਤੋਂ ਪਹਿਲਾਂ ਸੁਖਬੀਰ ਬਾਦਲ Amritsar ਦੇ ਪਿੰਡ ਚੀਤਾ 'ਚ ਕਾਂਗਰਸੀਆਂ ਵੱਲੋਂ ਕਤਲ ਕੀਤੇ ਗਏ ਅਕਾਲੀ ਸਰਪੰਚ ਗੁਰਪਿੰਦਰ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਸਨ। Amritsar ਤੋਂ ਸੁਮਿਤ ਖੰਨਾ, Jagbani ਟੀਵੀ।